ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਸਵੇਰ ਦਾ ਸੱਤ ਸਾਢੇ ਸੱਤ ਵੱਜ ਚੁੱਕੇ ਨੇ ਤੇ ਧੁੰਦ ਕਾਫੀ ਜ਼ਿਆਦਾ, ਮਾਹੌਲ ਠੰਡ ਦਾ ਤੁਹਾਨੂੰ ਪਤਾ ਹੀ ਹੈ। ਤੇ ਜੋ ਸਾਡੇ ਏਰੀਆ ਦਾ ਤਾਪਮਾਨ ਹੈਗਾ ਚਾਰ ਤੋਂ ਪੰਦਰਾਂ ਡਿਗਰੀ ਦਾ ਦੱਸ ਰਹੇ ਨੇ। ਜ਼ਿਆਦਾ ਠੰਡ ਠੰਡਾ ਠੰਡਾ ਰਹੂ ਚਾਰ ਡਿਗਰੀ ਤੇ ਪੰਦਰਾਂ ਡਿਗਰੀ ਦੇ ਵਿਚਾਲੇ ਇਰਦ ਗਿਰਦ ਰਹਿਣਾ ਇਹਨੇ ਤਾਪਮਾਨ ਨੇ ਅੱਜ। ਤੇ ਤੁਹਾਨੂੰ ਪਤਾ ਹੀ ਹੈ ਦਿਨ ਭਰ ਦੇ ਕੰਮ ਧੰਦੇ ਆਪਣੇ। ਤੇ ਅੱਜ ਤੋਂ ਅੱਜ ਬਲੌਗ ਪਾ ਕੇ ਤੋਂ ਬਾਅਦ ਬਲੌਗ ਨਹੀਂ ਆਉਣੇ ਕਈ ਦਿਨ ਬਾਈ, ਫਿਰ ਮੈਂ ਸੀਨ ਜਾਣਾ ਸੀਨੀਵਾਲ ਕਲਾਂ ਰਹਿਣਾ ਦੋ ਤਿੰਨ ਦਿਨ। ਤੇ ਅੱਜ ਮੈਂ ਬਲੌਗ ਕੇਰਾਂ ਪਾ ਜਾਈਏ, ਕਿਉਂ ਫਿਰ ਜੇ ਆਪਾਂ ਰਾਬਤਾ ਟੁੱਟ ਗਿਆ ਫਿਰ ਵੀ ਔਖਾ ਹੋ ਜਾਣਾ ਜੇ ਬਾਹਲੇ ਦਿਨ ਨਾ ਹੋਵੇ। ਜਿਹੜੇ ਨਾਲ ਜੁੜੇ ਹੋਏ ਹੋ ਭੈਣ ਭਾਈ ਦੇਖਦੇ ਹੋ ਵੀਰ ਭਾਈ, ਫਿਰ ਉਹ ਬੰਦਾ ਟੁੱਟ ਜਾਂਦਾ ਵੀ ਬਾਈ ਦੀਆਂ ਵੀਡੀਓ ਨਹੀਂ ਆਈਆਂ, ਵੀ ਕੀ ਕਾਰਨ ਹੈਗਾ। ਤੇ ਤੁਹਾਨੂੰ ਅੱਜ ਦੱਸ ਦਿੰਦੇ ਹਾਂ ਵੀ ਚਾਰ ਪੰਜ ਦਿਨ ਵੀਡੀਓ ਨਹੀਂ ਪੈਣੀ ਆ। ਵੀਡੀਓ ਤੋਂ ਬਾਅਦ ਤੁਸੀਂ ਉਡੀਕ ਰੱਖਿਓ, ਫਿਰ ਪੰਜ ਦਿਨਾਂ ਤੋਂ ਬਾਅਦ ਫੇਰ ਪਾਵਾਂਗੇ ਵੀਡੀਓ ਆਪਾਂ ਪਿੰਡ ਆ ਕੇ ਪਾਈਏ, ਤੇ ਕਿਵੇਂ ਮਰਜ਼ੀ ਰਾਬਤਾ ਕਰੀਏ, ਤੁਹਾਡੇ ਨਾਲ ਰਾਬਤਾ ਕਰਾਂਗੇ ਆਪਾਂ। ਆਓ ਚੱਲੀਏ ਬਲੌਗ ਵੱਲ, ਮਿਲਦੇ ਹਾਂ ਤੁਹਾਨੂੰ ਤੇ ਦਿਖਾਉਂਦੇ ਆਪਾਂ। ਕੱਲ੍ਹ ਲੋਟ ਕਰਤਾ ਘਰ ਬਾਰ ਥੋੜ੍ਹਾ ਜਿਹਾ, ਕਿਉਂ ਮਿਸਤਰੀ ਦਾ ਕੰਮ ਹਜੇ ਅੱਜ ਮਿਸਤਰੀ ਆਊਗਾ ਫੀਟਿੰਗ ਵਾਲਾ ਤੇ ਉਹ ਇਹੋ ਜਿਹਾ ਕੰਮ ਕਰਾ ਲਈਏ। ਜਿਹੜਾ ਦੂਜਾ ਕੰਮ ਆ ਮਿਸਤਰੀ ਦਾ, ਜਿਹੜਾ ਲਪਿਆਈ ਵਾਲਾ ਕੰਮ ਆ, ਉਹ ਆਪਾਂ ਭੋਗ ਤੋਂ ਬਾਅਦ ਸ਼ੁਰੂ ਕਰਾਂਗੇ। ਤੇ ਜਿਹੜਾ ਵੀ ਟੂਟੀਆਂ ਟਾਟੀਆਂ ਵਾਲਾ ਜੇ ਮਿਸਤਰੀ ਕੋਈ ਮਿਲ ਗਿਆ ਹੁਣ, ਵੀ ਸਾਈ ਹੋਈ ਹੋਈ ਆਪਣੀ, ਉਹਨਾਂ ਕੋਲ ਟਾਈਮ ਖਿੱਚਵਾਂਗਾ ਤੇ ਜੇ ਉਹ ਕਰਨ ਆ ਗਏ ਤਾਂ ਆਈ ਜਾਣਾ ਅੱਜ, ਤੇ ਫੀਡਿੰਗ ਵਾਲਾ ਵੀ ਅੱਜ ਝਰੀਆਂ ਪਾ ਕੇ ਜਾਊਗਾ। ਤੇ ਆਓ ਦਿਖਾਉਣਾ ਤੁਹਾਨੂੰ ਬਲੌਗ 'ਚ ਵੀ ਬਣੇ ਰਹੋ। ਧੰਨਵਾਦ ਜੀ। ਬੀਬੀ ਨੂੰ ਔਖਾ ਰੋਜ਼ ਸਬਜ਼ੀ ਧਰਨੀ, ਤੜਕੇ ਪੰਜ ਵਜੇ ਦੀ ਬੈਠੀ ਹੈ ਚੁੱਲ੍ਹੇ ਮੂਹਰੇ, ਢਾਈ ਘੰਟੇ ਹੋ ਗਏ ਨੇ ਚੁੱਲ੍ਹੇ ਮੂਹਰੇ ਬੈਠੀ ਨੂੰ, ਸਾਗ ਧਰੀ ਬੈਠੀ ਹੈ ਵਿਚਾਰੀ। ਕਹਿੰਦੀ ਪੁੱਤ ਮੈਥੋਂ ਸਬਜ਼ੀ ਨਹੀਂ ਬਣਦੀ ਰੋਜ਼, ਕਹਿੰਦੀ ਮੈਂ ਔਖੀ ਹੁੰਦੀ ਹਾਂ। ਕਿਉਂ ਜੀ, ਇੱਕ ਅੱਧਾ ਕੰਮ ਵਾਲਾ ਫਿਰ ਮੱਝਾਂ ਦੇ ਛੱਡਿਆ ਹੋਇਆ ਉਹ ਵੀ ਨਾਲ ਹੁੰਦਾ, ਇੱਟਾਂ ਉੱਟਾਂ ਜਿਹੀਆਂ ਘੜਦੇ ਨੇ, ਦੋ ਦਿਹਾੜੀਏ ਹੋ ਜਾਂਦੇ ਨੇ ਕੰਮ, ਫਿਰ ਦਸ ਪਸ਼ੂਆਂ ਨੂੰ ਇੱਕ ਬੰਦਾ ਸਾਂਭਦਾ, ਮੈਨੂੰ ਇੱਧਰ ਉੱਧਰ ਕੰਮ ਰਹਿੰਦੇ ਨੇ ਵੱਧ। ਤੇ ਹੁਣ ਫਿਰ ਇੱਕ ਬੰਦੇ ਬਿਨਾਂ ਸਰਨਾ ਨਹੀਂ, ਮਾਮਾ ਕਹਿ ਕੇ ਕਰਾ ਲੈਂਦਾ ਕੰਮ। ਤੇ ਬੀਬੀ ਨੇ ਸਾਗ ਧਰ ਲਿਆ, ਕਹਿੰਦੀ ਚਾਰ ਦਿਨ ਲੰਘ ਜਾਣਗੇ ਭਾਈ ਔਖੇ ਸੌਖੇ, ਹੋਰ ਕੀ ਆ ਫਿਰ। ਤੜਕੇ ਆਥਣੇ ਕਹਿੰਦੀ ਮੈਂ ਤਾਂ ਦਾਲ ਨਹੀਂ ਟਿਕਦੀ ਭਾਈ। ਕਿਉਂ ਮੈਂ ਠੀਕ ਹੈ?
ਨਹੀਂ ਕਿਤੇ ਹੱਡੀ ਪਸਲੀ ਰਹੀ ਨਹੀਂ ਸਾਗ।
ਹੱਡਲੀ ਪੱਛੀ ਬਾਹਲਾ ਘੋਟਿਆ, ਮੈਂ ਵੀ ਘੋਟਦਾ ਕਿੰਨਾ ਦਾ।
ਤਾਜ਼ਾ ਸਾਗ ਸੀ ਤੇ ਬਹੁਤ ਵਧੀਆ ਬਣਿਆ, ਬਲਕਿ ਸਰੋਂ ਪੱਕ ਗਈ ਐਡੇ ਐਡੇ ਇੱਕ ਗੰਦਲਾਂ ਤੇ।
ਉਹ ਪਰਾਂ ਹੈਗੀ ਆ ਸਰੋਂ, ਕਣਕ ਚ ਹੋ ਜੂ ਕੋਈ ਨਾ, ਹੋਰ ਛਿੜ ਦਾਂਗੇ ਸਰੋਂ ਦਾ।
ਹਾਂ, ਮੈਥੋਂ ਦੂਰ ਫਿਰ ਜਾ ਨਹੀਂ ਆਂਦਾ, ਦੂਰ ਜਾ ਨਹੀਂ ਆਂਦਾ, ਜਿਹੋ ਜਿਹਾ ਮੈਥੋਂ ਹੋਏ ਪਾਲਕ ਮੇਥੇ ਵੱਧ ਪਾ ਲਏ।
ਇੰਨਾ ਤੜਕਾ ਪਾਊਗੀ।
ਆਹ ਸਮਾਨ ਚੀਰਿਆ ਪਿਆ, ਕੀ ਕਰੀਏ ਭਾਈ, ਢਿੱਡ ਭਰੇ ਬਿਨਾਂ ਤਾਂ ਸਰਦਾ ਨਹੀਂ ਹਨਾ। ਕੰਮ ਵਾਲੇ ਲੱਗੇ ਹੋਏ ਨੇ, ਤੁਹਾਨੂੰ ਪਤਾ ਮੇਰਾ ਭਾਈ ਵੀ ਆਇਆ ਹੋਇਆ, ਫਿਰ ਆਥਣ ਤੜਕੇ ਸਬਜ਼ੀ ਦਾ ਪੁੱਤ ਔਖਾ ਹੈ। ਇਹਦੇ ਨਾਲ ਅਸੀਂ ਚਾਰ ਡੰਗ ਲੰਘਾ ਲਾਂਗੇ ਹੁਣ। ਹੂੰ ਕੀ ਕਰੀਏ, ਰਲ ਮਿਲ ਕੇ ਟਾਈਮ ਪਾਸ ਕਰਦੇ ਆ ਭਾਈ, ਜਿਵੇਂ ਪਰਮਾਤਮਾ ਦਾ ਹੁਕਮ ਹੈ ਉਵੇਂ ਚੱਲੀ ਜਾਂਦਾ, ਕਿਹੜਾ ਜ਼ੋਰ ਆ ਰੱਬ ਮੂਹਰੇ ਕਾਸੇ ਦਾ। ਨਾਲੇ ਸੇਕ ਲਏ ਨੇ ਸਾਗ ਬਣਾ ਲਿਆ ਭਾਈ। ਹੂੰ ਤਰਸੇਮ ਵੀ ਬਹਿ ਗਿਆ ਧਾਰਾਂ ਚੋ ਕੇ ਵਿਚਾਰਾ, ਚੁੱਲ੍ਹੇ ਮੂਹਰੇ ਵੀ ਬਹਿ ਗਿਆ। ਤੇ ਹੁਣ ਮੈਂ ਤੜਕਾ ਲਾ ਕੇ ਆਟਾ ਗੁੰਨ ਲੂੰਗੀ, ਹਲੇ ਤਾਂ ਸੁਨੇਹੀ ਹੈ। ਮੇਰਾ ਭਾਈ ਕਹਿੰਦਾ ਤੇ ਕਹਿੰਦਾ ਤੂੰ ਸਾਗ ਕਿੱਥੋਂ ਲੈ ਲੇਂਗੀ ਤੜਕੇ, ਪੈ ਜਾ ਕਹਿੰਦਾ ਤੂੰ। ਉਹ ਤਾਂ ਹਲੇ ਸੁੱਤਾ ਪਿਆ, ਸਾਗ ਘੋਟਤਾ, ਸਾਗ ਘੋਟਤਾ, ਉਹ ਸੁੱਤਾ ਪਿਆ ਹਲੇ।
ਵਿਚਾਰਾ, ਕੀ ਕਰੀਏ। ਸਾਗ ਲੱਗਦਾ ਵੀ ਚੰਗਾ ਨਾ, ਗਾਜਰਾਂ ਤੋਂ ਜੀ ਲਿਆ ਪਿਆ ਤੇ ਗੋਭੀ ਤੋਂ ਜੀ ਲਿਆ ਪਿਆ, ਕੀ ਕਰੀਏ, ਚੰਗਾ ਹੀ ਨੀ ਲੱਗਦਾ।
ਸਾਲ ਕੋ ਮਲਿਆਰ ਅੰਦਰ ਮੈਂ ਪੰਜ ਚਾਰ ਧਰ ਜੂ ਕਿਤੇ ਵਿੱਚ ਦੀ ਉਹ ਧਰ ਲਈ ਤਾਂ।
ਹਾਂ, ਫਿਰ ਧਰ ਲਾਂਗੇ, ਹਲੇ ਚਾਰ ਡਾਂਗਾ ਕੱਢਾਂਗੇ ਇਹਦੇ ਨਾਲ।
ਠੀਕ ਹੈ।
ਤੇ ਕੀ ਕਰੀਏ ਭਾਈ, ਔਖ ਪਾਈ ਆ ਰੱਬ ਨੇ, ਰਲ ਮਿਲ ਕੇ ਵਕਤ ਕੱਢਾਂਗੇ। ਹੂੰ। ਘੁੱਟ ਵਧੀਆ ਗਿਆ, ਤੜਕਾ ਲਾ ਦਾਂਗੇ ਹੁਣ, ਰੋਟੀ ਪਕਾ ਲਾਂਗੇ ਭਾਈ ਫਿਰ।
ਇੱਥੇ ਲਾ ਲਈ ਤੜਕਾ ਵੀ।
ਇੱਥੇ ਉਹ ਆਪਾਂ ਕਾਲਾ ਹੋ ਜੂ, ਉੱਧਰ ਲਾ ਲਿਆਉਂਗੀ। ਤੜਕਣੀ ਕਾਲੀ ਹੋ ਜੂ ਉਰੇ, ਫਿਰ ਮੈਨੂੰ ਮਾਂਜਣੀ ਔਖੀ ਹੋ ਜੂ। ਆਹ ਤਾਂ ਮੈਂ ਹੁਣ ਗਿੱਲੀ ਲੀਰ ਲੈ ਕੇ ਮਾਂਜ ਦੂੰਗੀ, ਲੈ ਕੇ ਪਾਣੀ ਨਾਲ ਸਾਰਾ ਸਾਗ ਲਾ ਦੂੰਗੀ। ਸਾਗ ਰੱਜ ਰਿੱਝ ਗਿਆ ਬਸ ਆਪਣਾ। ਇਹਨੂੰ ਧੋ ਦਿੰਦੀ ਹਾਂ ਗਰਮ ਗਰਮ ਨੂੰ, ਡੋਲ ਬਾਹਲਾ ਭਾਰੀ ਲਿਆਇਆ ਤਾਂ।
ਬੀਬੀ ਵਧੀਆ ਇਹਨਾਂ ਘੁੱਟਦਾ ਸਾਗ ਵਧੀਆ ਹੈਗਾ,
ਹੋਰ
ਇਹਦੇ ਨਾਲ ਕੱਲ ਬਣ ਜਾਂਦੇ। ਚੱਲ ਚਾਰ ਦਿਨ ਢਿੱਡ ਭਰ ਲਵਾਂਗੇ, ਹੋਰ ਕੀ ਆ ਫਿਰ।
ਹੋਰ ਟਾਈਮ ਲੰਘ ਜੂਗਾ।
ਇੱਧਰ ਐ ਬਾਜਰੀ ਬੂਜਰੀ ਇਕੱਠੀ ਕਰਕੇ ਜੀ, ਐ ਵਿਹੜਾ ਇੰਨਾ ਖੁੱਲ੍ਹਾ ਹੋ ਗਿਆ। ਜਦੋਂ ਆਹ ਮਿੱਟੀ ਮੁੱਟੀ ਚੱਕੀ ਗਈ ਆਪਣੀ, ਭੋਗ ਤੋਂ ਬਾਅਦ ਚੱਕਾਂਗੇ ਸਾਰਾ ਫਰਸ਼ ਫੁਰਸ਼ ਲਾਵਾਂਗੇ, ਮਿਸਤਰੀ ਆਉਣਗੇ ਫਿਰ। ਅਤੇ ਆਹ ਥਾਂ ਥਮਲਾ ਦੇੜਨਾ ਜੇ ਆਪਾਂ, ਮਿਸਤਰੀ ਕਹਿੰਦਾ ਰੱਖ ਲਓ ਦੋ ਚਾਰ ਦਿਨ, ਡਰਦਿਆਂ ਨਹੀਂ ਰੱਖ ਲਿਆ ਵੀ ਜਦੋਂ ਕੋਈ ਭੈਣ ਮਾੜਾ ਟਾਈਮ ਆਉਂਦਾ ਨਾ, ਕੋਈ ਪਤਾ ਪਤਾ ਨਹੀਂ ਹੋਰ ਨੁਕਸਾਨ ਨਾ ਹੋ ਜੇ ਵੱਧ। ਢੂਲਾ ਖੋਲ੍ਹਣਾ ਸਾਡੀ ਮਜਬੂਰੀ ਸੀ, ਕਿਉਂ ਢੂਲੇ ਦਾ ਕਿਰਾਇਆ ਪੈਂਦਾ ਸੀਗਾ। ਢੂਲਾ ਆਪਾਂ ਪਰਸੋਂ ਚੌਥੇ ਖੋਲ੍ਹ ਦਿੱਤਾ ਸੀਗਾ, ਤਾਂ ਵੀ ਦਸ ਗਿਆਰਾਂ ਹਜ਼ਾਰ ਰੁਪਇਆ ਕਿਰਾਇਆ ਬਣ ਗਿਆ ਢੂਲੇ ਢੂਲੇ ਦਾ ਬਾਈ। ਅਤੇ ਜੇ ਪੰਜ ਚਾਰ ਦਿਨ ਹੋਰ ਲੰਘਾ ਲੈਂਦੇ, ਪੰਜ ਛੇ ਹਜ਼ਾਰ ਹੋਰ ਬਣ ਜਾਂਦਾ। ਉਹ ਤਾਂ ਮਜਬੂਰੀ 'ਚ ਫਿਰ ਮਿਸਤਰੀ ਨੂੰ ਇੱਕ ਦਿਨ ਸੱਦਣਾ ਪੈ ਗਿਆ ਸੀ ਵੀ ਢੂਲਾ ਖੋਲ੍ਹ ਜਾ ਬਾਈ ਬਣੇ, ਹੁਣ ਕਿਰਾਇਆ ਪੈਂਦਾ ਗਾ। ਅਤੇ ਬਣ ਬਹੁਤ ਸੋਹਣਾ ਗਿਆ ਆਪਣਾ, ਤੁਸੀਂ ਦੇਖ ਲਓ। ਇੱਥੇ ਹਜੇ ਕਮਰਾ ਬਣਾਉਣਾ ਸੀ ਆਪਾਂ ਨੇ, ਹੁਣ ਕਮਰਾ ਨਹੀਂ, ਬਸ ਛੇ ਮਹੀਨੇ ਖੜ੍ਹ ਕੇ ਬਣਾਈਏ, ਕਿਉਂ ਹੁਣ ਉਹ ਗੱਲ ਜੀ ਜਾਨ ਕਰਦਾ ਕੰਮ ਨੂੰ। ਆਹ ਜਿਹੜਾ ਮੋਟਾ ਮੋਟਾ ਕੰਮ ਇਹ ਕਰਾਉਣਾ ਪਊਗਾ, ਇਹਦੇ ਬਿਨਾਂ ਸਰਦਾ ਨਹੀਂ। ਕਿਉਂ ਸਾਡੇ ਬਾਥਰੂਮ ਵੀ ਜਮਾਂ ਢਹੇ ਪਏ ਨੇ, ਡਰ ਲੱਗਦਾ ਨਹਾਉਂਦਿਆਂ ਨੂੰ ਕਈ ਵਾਰ ਵੀ ਊਂ ਨਾ ਸੱਟ ਫੇਟ ਵੱਜੇ ਡਿੱਗ ਜੇ ਇਹ। ਅਤੇ ਆਹ ਚਾਲੂ ਕਰ ਲਾਂਗੇ ਮਹੀਨੇ ਵੀਹ ਦਿਨਾਂ 'ਚ। ਇਸ ਤਰ੍ਹਾਂ ਆਪਣਾ ਬਣ ਗਿਆ ਬਹੁਤ ਖੁੱਲ੍ਹਾ ਡੁੱਲ੍ਹਾ, ਕਿਉਂ ਇੱਧਰੋਂ ਵੀ ਘਰ ਪਹਿਲਾਂ ਤੰਗੀ ਹੋਈ ਸੀ ਵਿਹੜੇ ਦੀ, ਅਤੇ ਹੁਣ ਹਿਸਾਬ ਨਾਲ ਪੈ ਗਿਆ ਵਿਹੜਾ। ਜਦੋਂ ਉਹ ਕੰਧ ਢਾਉਣੀ ਆ ਜੀ ਸਾਹਮਣੇ ਵਾਲੀ ਕੰਧ ਢਾਹ ਕੇ ਬਹੁਤ ਖੁੱਲ੍ਹਾ ਬਣ ਜਾਣਾ ਗਾ, ਅਤੇ ਵਿਹੜਾ ਬਹੁਤ ਵੱਡਾ ਹੋ ਗਿਆ ਆਪਣਾ। ਸਾਰੇ 'ਚ ਵਧੀਆ ਫਰਸ਼ ਲਾ ਦਾਂਗੇ ਕਿਰਾ, ਇਸੇ ਫਰਸ਼ ਨਾਲ ਹੀ ਸਾਰਾਂਗੇ ਦੋ ਸਾਲ, ਫੇਰ ਸਾਰੇ 'ਚ ਵਧੀਆ ਨਵੇਂ ਰਿਵਾਜ ਦਾ ਫਰਸ਼ ਲਾ ਦਾਂਗੇ ਦੋ ਸਾਲਾਂ ਨੂੰ। ਇਸ ਤਰ੍ਹਾਂ ਦੀ ਹੋ ਗਈ ਆਪਣੀ ਬਿਲਡਿੰਗ ਜਿਹੜੀ ਪਾਈ ਹੈ। ਅਤੇ ਘਰ ਆਪਣਾ ਸੋਹਣਾ ਪਿਆ ਇੱਧਰ ਤਾਂ ਤੁਹਾਨੂੰ ਪਤਾ ਹੀ ਹੈ ਘਰ ਦਾ, ਰੰਗ ਰੁੰਗ ਕਰਾ ਲਾਂਗੇ ਦੋ ਸਾਲਾਂ ਨੂੰ ਹਜੇ। ਹੇਮੀ ਨੇ ਮੈਸਾਂ ਕੱਢਤੀਆਂ ਬਾਹਰ। ਹੇਮੀ ਕੱਖ ਪਾ ਦੇ ਬਾਈ, ਕੱਖ ਤਾਂ ਨਹੀਂ ਪਾਏ? ਪਾ ਤੇ ਥੋੜ੍ਹੇ ਨੇਗੇ ਹੈਂ, ਥੋੜ੍ਹੇ ਨੇ ਹਨਾ। ਇੱਕ ਉਹ ਝੋਟੀ ਇੱਧਰ ਲਿਆਈ ਹੇਮੀ, ਉਹ ਛੋਟੀ ਝੋਟੀ, ਇਹਦੇ ਨਾਲ ਕੱਟੇ ਨਾਲ ਝੋਟੇ ਨਾਲ ਦਾਣਾ ਖਾ ਲਿਆ ਕਰੂ ਕੱਟੇ ਨਾਲ। ਉਰੇ ਦਾਣਾ ਪੈਂਦਾ ਪਲ ਜੂ ਯਾਰ ਉਹ, ਉੱਧਰ ਉਹਨੂੰ ਦਾਣਾ ਨਹੀਂ ਪੈਂਦਾ ਚੰਗਾ। ਇਹ ਕੱਟੇ ਨੂੰ ਪਾਉਣਾ ਜਦੋਂ ਨਾਲ ਉਹ ਖਾ ਲਿਆ ਕਰੂ ਚਾਰ ਬੁਰਕੀਆਂ। ਉਹਨੂੰ ਅੱਜ ਹੀ ਬੰਨ੍ਹਦੀ ਹੋਣੀ ਉਹ ਤੇ ਬੰਨੀ ਜਿਹੜਾ ਖੁਰਲੀ 'ਚ ਉਹ ਆ ਗਈ ਲੱਗੀ ਹੋਈ ਆਪਣੀ ਆ ਕਿੱਲ ਪੈਂਦਾ ਜੀ ਚ, ਉਹ ਕੀਲਾ ਮਾੜਾ ਕੀਲਾ ਦਾ ਤੋੜ ਦੂਗੀ ਉਹ।
ਉਹ ਆਊਗਾ ਫਿਰ ਤਾਂ ਜਿੱਦਾਂ ਕਿਹਾ ਤਾਂ ਹੈਗਾ ਉਹਨੂੰ ਵੀ ਕੱਲ੍ਹ ਦਾ ਦਿਨ ਹੋਰ ਲਵਾ ਦੀ ਸਾਡੇ, ਫਿਰ ਤੂੰ ਕੱਲਾ ਸਾਰ ਲਿਆ ਕਿੰਨਾ ਤਾਂ ਤੇਰਾ ਇੱਟਾਂ ਨਾਲ ਕ- ਨਿਮੇੜ ਦੂਗਾ। ਨਾਲੇ ਉਹ ਇੱਟਾਂ ਚਿਣ ਕੇ ਰੱਖ ਦਿਓ, ਫਿਰ ਟਰਾਲੀ ਇੱਧਰ ਕੱਢ ਦਾਂਗੇ, ਗੋਹਾ ਗੋਹਾ ਚੱਕ ਸਿੱਟਣ ਨੂੰ ਔਖਾ ਹੁੰਨੇ ਆ। ਇੱਟਾਂ ਚਿਣ ਦਿਓ ਬਾਈ ਚੰਗਾ, ਨਾਲੇ ਉਹ ਰੂੜੀ ਜੀ ਲੋਟ ਕਰ ਦਿਓ। ਅੱਜ ਖਿੱਚਣ ਵਾਲੇ ਇਹ ਕੰਮ ਕਰਾ ਲਾ, ਫਿਰ ਤੂੰ ਸੌਖਾ ਰਿਹਾ, ਇਕੱਲੇ ਨੂੰ ਔਖਾ ਹੋ ਜਾ ਕਰੂ ਤੈਨੂੰ। ਠੀਕ ਹੈ। ਬਲਕਾਰ ਦੀ ਕੁੜੀ ਮੇਰੇ ਦੋਸਤ ਦੀ ਪੁਲਿਸ ਭਰਤੀ ਹੋਈ ਹੈ, ਪਾਠ ਕਰਾਇਆ ਬਾਈ ਨੇ। ਮੈਂ ਲੇਟ ਹੋ ਗਿਆ ਥੋੜ੍ਹਾ ਜਿਹਾ ਘਰੋਂ, ਕਿਉਂ ਤੁਹਾਨੂੰ ਪਤਾ ਹੀ ਹੈ ਕੰਮ ਦਾ ਜੀ, ਥੋੜ੍ਹਾ ਜਿਹਾ ਲੇਟ ਹੋ ਗਏ। ਵੀਰਪਾਲ ਵਧਾਈਆਂ ਬਾਈ ਤੈਨੂੰ। ਮੈਂ ਬਈ ਘਰੇ ਤੈਨੂੰ ਪਤਾ ਉਹ ਬਾਪੂ ਉਧਰ ਘਰੇ ਹੈ ਨਹੀਂ ਕੋਈ, ਪੀਣਾ ਚਾਹ ਪਾਣੀ ਕੋਈ ਨਾ ਬਾਈ। ਨੇ ਬਾਈ ਲੋਹੜੀਆਂ ਵੀ ਨੇ, ਕਹਿੰਦੇ ਹੁੰਦੇ ਨੇ ਸਿਆਣੇ ਦੁੱਖ ਨਾਲ ਸੁੱਖ ਆਉਣਾ ਹਨਾ। ਤੇ ਇੱਕ ਦੋਸਤ ਦੀ ਕੁੜੀ ਆ ਮੇਰੇ ਦੀ ਪੁਲਿਸ 'ਚ ਭਰਤੀ ਹੋਈ ਆ, ਉਹਦੇ ਪ੍ਰੋਗਰਾਮ ਸੀ, ਦੋ ਮਿੰਟ ਹਾਜ਼ਰੀ ਭਰੀ ਆ। ਤੇ ਇੱਧਰ ਸਾਡੇ ਦੋਸਤ ਨੇ ਆ ਮੁੰਡੇ, ਕਿਵੇਂ ਪੁੱਤ?
ਵਧੀਆ ਚਾਚਾ ਜੀ।
ਤੇ ਇਹਨਾਂ ਨੇ ਲੋਹੜੀ ਹੈਗੀ ਤੇ ਇਹਨਾਂ ਨੇ ਸਪੈਸ਼ਲ ਮੈਂ ਆਉਣਾ ਸੀ ਨਾਲ ਸੀ, ਫਿਰ ਮੈਂ ਕਾਹਲੀ ਕਾਹਲੀ ਮੈਂ ਸਾਰਿਆਂ ਨੇ ਦੋ ਮਿੰਟ ਹਾਜ਼ਰੀ ਭਰ ਦਈਏ। ਤੇ ਮੁੰਡੇ ਸਾਰੇ ਕਹਿੰਦੇ ਸਾਡਾ ਬਲੌਗ ਜ਼ਰੂਰ ਬਣਾ ਬਾਈ। ਬਲੌਗ ਦਾ ਮਤਲਬ ਕਿ ਸਾਰੇ ਪਿਆਰ ਕਰਦੇ ਨੇ, ਵੀਡੀਓ ਨੂੰ ਦੇਖਦੇ ਨੇ, ਤੁਸੀਂ ਸਮਝ ਰਹੇ ਹੋ। ਹਲਵਾਈ ਸਾਹਿਬ ਹੋਰੀ ਕਹਿੰਦੇ ਬਲੌਗ ਜ਼ਰੂਰ ਬਣਾ ਕੇ ਜਾਓ। ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੈ ਸਾਰੇ? ਠੀਕ ਹੈ ਜੀ। ਓਏ ਜੀ ਜੀ ਓਏ ਝਾਕ ਲੈ ਤੇਰਾ ਠੀਕ ਹੈ, thank you ਪੁੱਤ।
ਆਲੂ ਪਾਲਕ ਪੱਕੇ ਦੇ।